ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮੇਰੀਆਂ ਭੈਣਾਂ ਕਾ ਮਾਰੇ YouTube channel babe bapu ki rasoi ਮਾ। ਅੱਜ ਆਪਾਂ ਬਣਾ ਰਹੇ ਹਾਂ ਸਰੋਂ ਕਾ ਸਾਗ, ਉਹ ਵੀ ਬਿਲਕੁਲ ਪੁਆਧੀ ਸਟਾਈਲ ਮਾ। ਸਭ ਤੋਂ ਪਹਿਲਾਂ ਆਪਾਂ ਨੇ ਸਰੋਂ ਕਾ ਸਾਗ ਲੈ ਲੈਣਾ, ਉਹ ਵੀ ਗੰਦਲਾਂ ਵਾਲਾ। ਇਹਨਾਂ ਗੰਦਲਾਂ ਨੂੰ ਛਿੱਲ ਕਾ ਧੋ ਸਮਾਰ ਕਾ ਆਪਾਂ ਨੇ ਰੱਖ ਲੈਣਾ। ਫਿਰ ਆਪਾਂ ਨੇ ਪਾਲਕ, ਮੇਥਾ, ਧਨੀਆ, ਬਾਥੂ ਲੈ ਲੈਣਾ। ਮਾਰੇ ਪਾ ਥੋੜ੍ਹਾ ਜਿਹਾ ਛੋਲੂਆ ਵੀ ਤਾਂ ਹਮੇ ਉਹ ਵੀ ਪਾ ਲਿਆ, ਜੇ ਥਾਰੇ ਪਾ ਨਹੀਂ ਹੈਗਾ ਥਮੇ ਇਸ ਨੂੰ ਨਾ ਪਾਇਓ। ਇਸ ਤਰ੍ਹਾਂ ਕਰਕੇ ਆਪਣਾ ਇਹ ਸਾਰਾ ਸਮਾਨ ਆਪਾਂ ਨੇ ਧੋ ਸਮਾਰ ਕਾ ਰੱਖ ਲੈਣਾ। ਹੁਣ ਆਪਾਂ ਨੇ ਇਹਨਾਂ ਨੂੰ ਇੱਕ ਦਾਂਤ ਕੇ ਗੈਲ ਚੀਰਨਾ। ਜੇ ਥਾਰੇ ਪਾਸ ਸਾਗ ਚੀਰਨੇ ਵਾਲੀ ਮਸ਼ੀਨ ਹੈਗੀ ਆ ਥਮੇ ਉਸ ਗੈਲ ਵੀ ਚੀਰ ਸਕਾਂ, ਹਮੇ ਇਸ ਨੂੰ ਦਾਂਤ ਗੈਲ ਚੀਰੇਂਗੇ। ਇਸ ਤਰ੍ਹਾਂ ਕਰਕੇ ਆਪਾਂ ਨੇ ਇਸ ਸਾਰੇ ਸਾਗ ਨੂੰ ਔਰ ਇਹਨਾਂ ਨੂੰ ਬਾਥੂ ਔਰ ਪਾਲਕ ਨੂੰ ਸਾਰੇ ਨੂੰ ਚੀਰ ਲੈਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੀਰ ਕਾ ਬਰੀਕ ਬਰੀਕ ਰੱਖ ਲੈਣਾ ਆਪਾਂ ਨੇ। ਹੁਣ ਆਪਣਾ ਜੋ ਸਾਗ ਤਿਆਰ ਹੈ। ਹੁਣ ਆਪਾਂ ਨੇ ਜਿਹੜਾ ਸਮਾਨ ਆਪਾਂ ਸਾਗ ਕੇ ਵਿੱਚ ਪਾਏਂਗੇ ਉਹ ਦੇਖਣਾ। ਆਪਣੇ ਪਾਸ ਦੋ ਬੜੇ ਚਮਚੇ ਨੂਣ ਕੇ, ਇੱਕ ਗੱਠੀ ਆਦੇ ਕੀ, ਦੋ ਕਟੇ ਵੇ ਗਠੇ, ਦੋ ਲਹਸਣ ਕੀਆਂ ਗੱਠੀਆਂ ਛਿੱਲੀ ਵੀਆਂ, ਅੱਠ ਦਸ ਹਰੀਆਂ ਮਿਰਚਾਂ ਲੈਣੀਆਂ ਆਪਾਂ ਨੇ। ਇਬ ਆਪਾਂ ਨੇ ਇੱਕ ਪਤੀਲਾ ਲੈਣਾ, ਉਸਨੂੰ ਚੁੱਲ੍ਹੇ 'ਤੇ ਰੱਖ ਕਾ ਇੱਕ ਜੱਗ ਉਸਕੇ ਵਿੱਚ ਪਾਣੀ ਕਾ ਪਾ ਦੇਣਾ। ਫਿਰ ਆਪਾਂ ਨੇ ਜਿਹੜਾ ਆਪਣਾ ਸਾਗ ਚੀਰਿਆ ਵਾ ਤਾ ਉਹ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਨੇ ਪਤੀਲੇ ਵਿੱਚ ਪਾ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰਾ ਸਾਗ ਪਾ ਕਾ ਫਿਰ ਆਪਾਂ ਨੇ ਜਿਹੜਾ ਘੋਟਣੇ ਕਾ ਪੁੱਠਾ ਪਾਸਾ ਹੋਵਾ ਉਸਕੇ ਗੈਲ ਆਪਾਂ ਨੇ ਸਾਗ ਨੂੰ ਠੀਕ ਕਰਨਾ। ਜੋ ਸਾਗ ਜਦ ਆਪਾਂ ਇਸ ਤਰ੍ਹਾਂ ਠੀਕ ਕਰ ਲੈਂਗੇ, ਇਸ ਤਰ੍ਹਾਂ ਕਰਕੇ ਚੰਗੇ ਤਰੀਕੇ ਗੈਲ ਕਰ ਲੈਣਾ ਤਾਂ ਕਿ ਜੋ ਬਾਹਰ ਨਾ ਨਿਕਲੇ ਆਪਣਾ ਸਾਗ, ਠੀਕ ਹੈ। ਹੁਣ ਆਪਾਂ ਨੇ ਜਿਹੜੀਆਂ ਨੇ ਚੀਜ਼ਾਂ ਸਾਗ ਕੇ ਵਿੱਚ ਪਾਣੀਆਂ, ਆਪਾਂ ਨੇ ਪਹਿਲਾਂ ਪਾਣਾ ਇਸਕੇ ਵਿੱਚ ਨੂਣ, ਹਰੀਆਂ ਮਿਰਚਾਂ, ਲਸਣ ਆਧਾ ਕੁੱਟਿਆ ਵਾ, ਗਠੇ। ਫਿਰ ਘੋਟਣੇ ਗੈਲ ਆਪਾਂ ਨੇ ਉਸਕੇ ਘੋਟਣੇ ਕੇ ਪੁੱਠੇ ਸਾਈਡ 'ਤੇ ਇਸ ਨੂੰ ਫੇਰ ਸੈੱਟ ਕਰਨਾ। ਇਸ ਤਰ੍ਹਾਂ ਕਰਕੇ ਆਪਾਂ ਨੇ ਇਸ ਨੂੰ ਢੱਕ ਕਾ ਰੱਖ ਦੇਣਾ ਤਾਂ ਕਿ ਜੋ ਸਾਗ ਬਾਹਰ ਨਾ ਨਿਕਲੇ। ਇਬ ਆਪਾਂ ਨੇ ਖਾਸੀ ਦੇਰ ਬਾਅਦ ਸਾਗ ਕਾ ਢੱਕਣ ਚੱਕ ਕਾ ਦੇਖਣਾ, ਆਪਣਾ ਸਾਗ ਇਸ ਤਰ੍ਹਾਂ ਕਰਕੇ ਰਿੱਝਣ ਲੱਗ ਜੇਗਾ। ਜਦ ਆਪਣਾ ਸਾਗ ਇਸ ਤਰ੍ਹਾਂ ਕਰਕੇ ਰਿੱਝਣ ਲੱਗ ਜੇਗਾ, ਆਪਾਂ ਨੇ ਫਿਰ ਇਸ ਨੂੰ ਘੋਟਣੇ ਗੈਲ ਫੇਰ ਸੈੱਟ ਸੈੱਟ ਕਰਨਾ। ਆਪਾਂ ਨੇ ਘੋਟਣੇ ਕੀ ਪੁੱਠੀ ਸਾਈਡ 'ਤੇ ਇਸ ਨੂੰ ਇਸ ਤਰ੍ਹਾਂ ਕਰਕੇ ਆਪਾਂ ਨੇ ਠੀਕ ਕਰ ਲੈਣਾ ਵੀ ਜੋ ਬਾਹਰ ਨਾ ਨਿਕਲੇ ਔਰ ਚੰਗੀ ਤਰ੍ਹਾਂ ਘੁਲ ਜੇ ਜੋ ਸਾਰਾ ਸਾਗ, ਠੀਕ ਆ। ਇਸ ਤਰ੍ਹਾਂ ਕਰਕੇ ਆਪਾਂ ਨੇ ਇਸ ਨੂੰ ਐਨ ਰਿਝਾਣਾ। ਆਪਾਂ ਨੇ ਫਿਰ ਇਸ ਨੂੰ ਢੱਕ ਕਾ ਰੱਖ ਦੇਣਾ। ਹੁਣ ਆਪਣਾ ਸਾਗ ਰਿੱਝ ਕਾ ਐਨ ਤਿਆਰ ਹੋ ਗਿਆ। ਹੁਣ ਆਪਾਂ ਨੇ ਇਸ ਨੂੰ ਥੱਲਾ ਉਤਾਰ ਲੈਣਾ। ਹੁਣ ਆਪਾਂ ਨੇ ਜੋ ਸਾਗ ਇਸ ਤਰ੍ਹਾਂ ਦੇਖਣਾ ਵੀ ਜੋ ਘੋਟਣੇ ਜੋਗਾ ਹੋ ਗਿਆ। ਜਦ ਆਪਣਾ ਸਾਗ ਇਸ ਤਰ੍ਹਾਂ ਘੁਲ ਜੇਗਾ ਸਾਰਾ, ਹੁਣ ਜੋ ਘੋਟਣੇ ਜੋਗਾ ਹੋ ਗਿਆ ਆਪਣਾ ਸਾਗ, ਹੁਣ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਕਰਕੇ ਰੱਖ ਲੈਣਾ ਸੈੱਟ ਕਰਕੇ। ਇਸ ਤਰ੍ਹਾਂ ਕਰਕੇ ਠੀਕ ਕਰਕੇ ਰੱਖ ਕੇ ਆਪਾਂ ਨੇ ਇਸ ਨੂੰ ਇਸਕੇ ਵਿੱਚ ਆਪਾਂ ਨੇ ਮੱਕੀ ਕਾ ਆਟਾ ਪਾ ਕੇ ਇਸ ਨੂੰ ਘੋਟਣਾ ਹੁਣ ਸਾਗ ਨੂੰ। ਮੱਕੀ ਕੇ ਆਟੇ ਨੂੰ ਜਦ ਆਪਾਂ ਸਾਗ ਕੇ ਵਿੱਚ ਪਾਵਾਂ, ਫਿਰ ਆਪਾਂ ਇਸ ਨੂੰ ਆਲਣ ਕਹਾਂ। ਹੁਣ ਇਸ ਤਰ੍ਹਾਂ ਕਰਕੇ ਆਪਾਂ ਨੇ ਆਲਣ ਕੇ ਗੱਲ ਇਸ ਸਾਗ ਨੂੰ ਘੋਟਣਾ। ਆਪਾਂ ਨੇ ਆਟਾ ਮੱਕੀ ਕਾ ਥੋੜ੍ਹਾ ਥੋੜ੍ਹਾ ਕਰਕੇ ਪਾਣਾ, ਆਪਾਂ ਨੇ ਜ਼ਿਆਦਾ ਨਹੀਂ ਪਾਣਾ ਹੈਗਾ। ਜੇ ਆਪਾਂ ਨੇ ਜ਼ਿਆਦਾ ਮੱਕੀ ਕਾ ਆਟਾ ਪਾਇਆ ਇਸ ਮਾ, ਫਿਰ ਆਪਣੀ ਗੱਠਾਂ ਵੀ ਬਣ ਸਕਾਂ ਸਾਗ ਕੇ ਵਿੱਚ। ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਣਾ ਵੀ ਸਾਰਾ ਸਾਗ ਘੁਲ ਜੇ। ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰਾ ਸਾਗ ਘੋਟਣਾ ਥੋੜ੍ਹਾ ਥੋੜ੍ਹਾ ਕਰਕੇ ਮੱਕੀ ਦਾ ਆਟਾ ਪਾ ਕੇ। ਹੁਣ ਆਪਣਾ ਸਾਗ ਜੋ ਘੁੱਟ ਕਾ ਤਿਆਰ ਹੋ ਗਿਆ। ਹੁਣ ਆਪਾਂ ਨੇ ਇਸ ਸਾਗ ਨੂੰ ਚੁੱਲ੍ਹੇ 'ਤੇ ਰੱਖ ਦੇਣਾ ਫਿਰ ਦਸ ਪੰਦਰਾਂ ਮਿੰਟ ਵਾਸਤੇ, ਤਾਂ ਕਿ ਉਹ ਜਿਹੜਾ ਆਪਾਂ ਨੇ ਆਲਣ ਪਾਇਆ ਵੀ ਜੋ ਚੰਗੀ ਤਰ੍ਹਾਂ ਪੱਕ ਜੇ। ਹੁਣ ਜੋ ਆਪਣਾ ਆਲਣ ਪਾਇਆ ਵਾ ਪੱਕ ਜੇਗਾ ਚੰਗੀ ਤਰ੍ਹਾਂ। ਹੁਣ ਆਪਾਂ ਨੇ ਇਸ ਸਾਗ ਨੂੰ ਥੱਲਾ ਤਾਰ ਲੈਣਾ। ਹੁਣ ਆਪਣਾ ਜੋ ਸਾਗ ਬਿਲਕੁਲ ਤਿਆਰ ਹੈ। ਅਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।